ਕਿਸਾਨ ਵੀਰੋ, ਸਵਾਗਤ ਹੈ ਪਹਿਲਾਂ ਤਾਂ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਲੈ ਕੇ ਆਏ ਹਾਂ ਸਬਜ਼ੀ ਦੇ ਤਾਜ਼ੇ ਰੇਟ। ਤਰੀਕ ਆ ਜਿਹੜੀ ਅੱਜ ਦੋ ਹਜ਼ਾਰ ਪੱਚੀ ਹੋ ਚੁੱਕੀ ਹੈ।
ਨੌ ਅਪ੍ਰੈਲ
ਮੋਗਾ ਮੰਡੀ ਦੇ ਆਪਾਂ ਤੁਹਾਨੂੰ ਰੇਟ ਦੱਸਾਂਗੇ। ਤੇ ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਜੀ ਆਪਣੇ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਜਿਹੜਾ ਆਈਕਨ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ।
ਮਾੜੀ ਜਿਹੀ ਗੋਭੀ ਮਿੱਤਰ ਪਿਆਰੋ ਜਿਹੜੀ ਚੰਗੀ ਆ ਉਹ ਤਾਂ ਸੱਤ ਅੱਠ ਰੁਪਏ ਵੀ ਵਿਕੀ ਆ, ਜਿਹੜੀ ਬਹੁਤ ਸਾਫ਼ ਆ ਚਿੱਟੀ। ਤੇ ਆਮ ਗੋਭੀਆਂ ਤਕਰੀਬਨ ਉਹੀ ਪੰਜ ਛੇ ਰੁਪਏ ਦੇ ਆਸੇ-ਪਾਸੇ ਵਿਕੀਆਂ ਵਾ। ਹਲਕੀ ਗੋਭੀ ਜਿਹੜੀ ਪੀਲੀ ਆ ਉਹ ਤਿੰਨ ਕੁ ਰੁਪਏ ਵੀ ਵਿਕੀ ਆ, ਚਿੱਟੀ ਜਾਣੀ ਕਿ ਪੰਜ ਛੇ ਵਿਕੀ ਅੱਜ। ਤੇ ਸ਼ਿਮਲਾ ਮਿਰਚ ਮਿੱਤਰ ਪਿਆਰਿਓ ਅੱਠ ਰੁਪਏ ਤੋਂ ਲੈ ਕੇ ਦਸ ਕੁ ਰੁਪਏ, ਦਸ ਗਿਆਰਾਂ। ਸ਼ਿਮਲਾ ਅੱਜ ਮੰਦੀ ਹੋਈ, ਸ਼ਿਮਲਾ ਬਹੁਤ ਆਈ ਸੀਗੀ। ਤੇ ਜਿਹੜਾ ਖੀਰਾ ਵਾ, ਖੀਰਾ ਵਾ ਦਸ ਕੁ ਰੁਪਏ ਦੇ ਆਸੇ-ਪਾਸੇ ਵਿਕ ਗਿਆ। ਹਰੀ ਮਿਰਚ ਜਿਹੜੀ ਤਾਂ ਸਾਹਿਬਾ ਉਹ ਵੀਹ ਕੁ ਰੁਪਏ, ਵੀਹ ਬਾਈ ਰੁਪਏ ਦੇ ਆਸੇ-ਪਾਸੇ। ਜਿਹੜੀ ਯੂਨਾਈਟਿਡ ਆ ਉਹ ਪੱਚੀ ਅਠਾਈ ਰੁਪਏ ਦੇ ਤਕਰੀਬਨ ਵਿਕ ਗਈ ਆ ਮੇਰੇ। ਤੇ ਬੈਂਗਣ ਉਹੀ ਬਾਰਾਂ ਤੇਰਾਂ ਰੁਪਏ, ਬੈਂਗਣੀ ਤੇ ਚੂਚੂ ਬਾ ਬਾਰਾਂ ਰੁਪਏ ਤੋਂ ਲੈ ਕੇ ਪੰਦਰਾਂ ਕੁ ਦੇ ਆਸੇ-ਪਾਸੇ। ਟਮਾਟਰ ਵਿਕ ਗਿਆ ਅੱਜ ਬਾਰਾਂ ਤੋਂ ਪੰਦਰਾਂ ਕੁ ਰੁਪਏ ਤੱਕ। ਤੇ ਲਸਣ ਸੱਠ ਤੋਂ ਸੱਤਰ ਕੁ ਰੁਪਏ। ਗਾਜਰ ਜਿਹੜੀ ਪੀਲੀ ਆ ਬਾ ਉਹ ਦਸ ਕੁ ਰੁਪਏ ਦੇ ਆਸੇ-ਪਾਸੇ।
ਅੰਦਰ ਵੀ ਦੇਖ ਲੈ ਆ ਕੇ ਹਲੋ ਵੀਰੇ।
ਘੀਆ ਮਿੱਤਰ ਪਿਆਰਿਓ ਅੱਜ ਵਿਕ ਗਿਆ ਬਾਰਾਂ ਤੋਂ ਪੰਦਰਾਂ ਕੁ ਰੁਪਏ ਦੇ ਆਸੇ-ਪਾਸੇ। ਪੇਠਾ ਅੱਠ ਦਸ ਰੁਪਏ ਕਿਲੋ। ਬੰਦ ਗੋਭੀ ਹੋਈ ਦੋ ਢਾਈ ਰੁਪਏ ਕਿਲੋ, ਤਿੰਨ ਕੁ ਰੁਪਏ ਤੱਕ ਵਿਕ ਜਾਂਦੀ ਚੰਗੀ, ਪਰ ਬੰਦ ਦੀ ਵਿਕਰੀ ਘਟ ਗਈ ਹੁਣ। ਬਾਕੀ ਪਿਆਜ਼ ਉਹੀ ਪੰਦਰਾਂ ਤੋਂ ਵੀਹ ਰੁਪਏ ਦੇ ਆਸੇ-ਪਾਸੇ ਵਿੱਚ ਵਿੱਚ ਚੱਲੀ ਜਾਂਦਾ ਵਾ। ਹੋਰ ਕੁਛ ਨਹੀਂ। ਤੇ ਆਲੂ ਡਾਇਮੰਡ ਚੰਗਾ ਜਿਹੜਾ ਉਹ ਸਾਢੇ ਕੁ ਚਾਰ ਸੌ ਰੁਪਏ ਨੈਟ ਵਿਕਦਾ ਚੰਗਾ। ਤੇ ਐਲ ਆਰ ਸਾਢੇ ਚਾਰ ਸੌ ਤੋਂ ਪੰਜ ਸੌ ਵਿਕ ਜਾਂਦਾ ਚੰਗਾ ਜਿਹੜਾ ਸਾਫ ਆ ਰੰਗਦਾਰ ਆ। ਆ ਸਾਢੇ ਚਾਰ ਸੌ ਰੁਪਏ ਵਿਕਿਆ ਵਾ, ਮੀਡੀਅਮ ਸਾਈਜ਼ ਸੀਗਾ ਆਲੂ ਵਧੀਆ। ਜੋਤੀ ਜਿਹੜਾ ਸੀਗਾ, ਜੋਤੀ ਚੰਗਾ ਅੱਜ ਪੈ ਗਿਆ ਚਾਰ ਸੌ ਰੁਪਏ। ਤੇ ਮਟਰ ਪੰਤਾਲੀ ਤੋਂ ਪੰਜਾਹ ਪਚਵੰਜਾ, ਭਿੰਡੀ ਪੈਂਹਠ ਸੱਤਰ ਰੁਪਏ, ਕਰੇਲਾ ਤੀਹ ਤੋਂ ਪੰਜਾਹ ਰੁਪਏ ਤੱਕ ਕੁਆਲਿਟੀ ਦੇ ਅਕੋਰਡਿੰਗ। ਬਾਕੀ ਬਾਜ਼ਾਰ 'ਚ ਅੱਜ ਸੌਦਾ ਬਹੁਤ ਆਇਆ ਸੀਗਾ, ਬਾਜ਼ਾਰ ਥੋੜਾ ਜਿਹਾ।
ਨਾਰਮਲ।
ਗੋਭੀ ਮਿੱਤਰ ਪਿਆਰੋ ਜਿਹੜੀ ਚੰਗੀ ਆ ਉਹ ਤਾਂ ਸੱਤ ਅੱਠ ਰੁਪਏ ਵੀ ਵਿਕੀ ਆ, ਜਿਹੜੀ ਬਹੁਤ ਸਾਫ਼ ਆ ਚਿੱਟੀ। ਤੇ ਆਮ ਗੋਭੀਆਂ ਤਕਰੀਬਨ ਉਹੀ ਪੰਜ ਛੇ ਰੁਪਏ ਦੇ ਆਸੇ-ਪਾਸੇ ਵਿਕੀਆਂ ਵਾ। ਹਲਕੀ ਗੋਭੀ ਜਿਹੜੀ ਪੀਲੀ ਆ ਉਹ ਤਿੰਨ ਕੁ ਰੁਪਏ ਵੀ ਵਿਕੀ ਆ, ਚਿੱਟੀ ਜਾਣੀ ਕਿ ਪੰਜ ਛੇ ਵਿਕੀ ਅੱਜ। ਤੇ ਸ਼ਿਮਲਾ ਮਿਰਚ ਮਿੱਤਰ ਪਿਆਰਿਓ ਅੱਠ ਰੁਪਏ ਤੋਂ ਲੈ ਕੇ ਦਸ ਰੁਪਏ, ਦਸ ਗਿਆਰਾਂ। ਸ਼ਿਮਲਾ ਚ ਮੰਦੀ ਹੋਈ, ਸ਼ਿਮਲਾ ਬਹੁਤ ਆਈ ਸੀਗੀ। ਤੇ ਜਿਹੜਾ ਖੀਰਾ ਵਾ, ਖੀਰਾ ਵਾ ਦਸ ਰੁਪਏ ਦੇ ਆਸੇ-ਪਾਸੇ ਵਿਕ ਗਿਆ। ਹਰੀ ਮਿਰਚ ਜਿਹੜੀ ਦਾ ਸਾਹਿਬਾ ਉਹ ਵੀਹ ਰੁਪਏ, ਵੀਹ ਬਾਈ ਰੁਪਏ ਦੇ ਆਸੇ-ਪਾਸੇ। ਜਿਹੜੀ ਯੂਨਾਈਟਿਡ ਆ ਉਹ ਪੱਚੀ ਅਠਾਈ ਰੁਪਏ ਦੇ ਤਕਰੀਬਨ ਵਿਕ ਗਈ ਹੈ ਮੇਰੇ। ਤੇ ਬੈਂਗਣ ਉਹੀ ਬਾਰਾਂ ਤੇਰਾਂ ਰੁਪਏ, ਬੈਂਗਣੀ ਤੇ ਚੂਚੂ ਬਾ ਬਾਰਾਂ ਰੁਪਏ ਤੋਂ ਲੈ ਕੇ ਪੰਦਰਾਂ ਕੁ ਦੇ ਆਸੇ-ਪਾਸੇ। ਟਮਾਟਰ ਵਿਕ ਗਿਆ ਅੱਜ ਬਾਰਾਂ ਤੋਂ ਪੰਦਰਾਂ ਕੁ ਰੁਪਏ ਤੱਕ। ਤੇ ਲਸਣ ਸੱਠ ਤੋਂ ਸੱਤਰ ਰੁਪਏ। ਗਾਜਰ ਜਿਹੜੀ ਪੀਲੀ ਆ ਬਾ ਉਹ ਦਸ ਕੁ ਰੁਪਏ ਦੇ ਆਸੇ-ਪਾਸੇ।
ਅੰਦਰ ਵੀ ਦੇਖ ਲੈ ਆ ਕੇ। ਹਲੋ ਵੀਰੇ।
ਘੀਆ ਮਿੱਤਰ ਪਿਆਰਿਓ ਅੱਜ ਵਿਕ ਗਿਆ ਬਾਰਾਂ ਤੋਂ ਪੰਦਰਾਂ ਕੁ ਰੁਪਏ ਦੇ ਆਸੇ-ਪਾਸੇ। ਪੇਠਾ ਅੱਠ ਦਸ ਰੁਪਏ ਕਿਲੋ। ਬੰਦ ਗੋਭੀ ਹੋਈ ਦੋ ਢਾਈ ਰੁਪਏ ਕਿਲੋ, ਤਿੰਨ ਕੁ ਰੁਪਏ ਤੱਕ ਵਿਕ ਜਾਂਦੀ ਚੰਗੀ, ਪਰ ਬੰਦ ਦੀ ਵਿਕਰੀ ਘਟ ਗਈ ਹੁਣ। ਬਾਕੀ ਪਿਆਜ਼ ਉਹੀ ਪੰਦਰਾਂ ਤੋਂ ਵੀਹ ਰੁਪਏ ਦੇ ਆਸੇ-ਪਾਸੇ ਵਿੱਚ ਵਿੱਚ ਚੱਲੀ ਜਾਂਦਾ ਵਾ। ਹੋਰ ਕੁਛ ਨਹੀਂ। ਤੇ ਆਲੂ ਡਾਇਮੰਡ ਚੰਗਾ ਜਿਹੜਾ ਸਾਢੇ ਚਾਰ ਸੌ ਰੁਪਏ ਨੈਟ ਵਿਕਦਾ ਚੰਗਾ। ਤੇ ਐਲ ਆਰ ਸਾਢੇ ਚਾਰ ਸੌ ਤੋਂ ਪੰਜ ਸੌ ਵਿਕ ਜਾਂਦਾ ਚੰਗਾ ਜਿਹੜਾ ਸਾਫ ਆ ਰੰਗਦਾਰ ਆ। ਆ ਸਾਢੇ ਚਾਰ ਸੌ ਰੁਪਏ ਵਿਕਿਆ ਵਾ, ਮੀਡੀਅਮ ਸਾਈਜ਼ ਸੀਗਾ ਆਲੂ ਵਧੀਆ। ਜੋਤੀ ਜਿਹੜਾ ਸੀਗਾ, ਜੋਤੀ ਚੰਗਾ ਅੱਜ ਪੈ ਗਿਆ ਚਾਰ ਸੌ ਰੁਪਏ। ਤੇ ਮਟਰ ਪੰਤਾਲੀ ਤੋਂ ਪੰਜਾਹ ਪਚਵੰਜਾ, ਭਿੰਡੀ ਪੈਂਹਠ ਸੱਤਰ ਰੁਪਏ, ਕਰੇਲਾ ਤੀਹ ਤੋਂ ਪੰਜਾਹ ਰੁਪਏ ਤੱਕ ਕੁਆਲਿਟੀ ਦੇ ਅਕੋਰਡਿੰਗ। ਬਾਕੀ ਬਾਜ਼ਾਰ 'ਚ ਅੱਜ ਸੌਦਾ ਬਹੁਤ ਆਇਆ ਸੀਗਾ, ਬਾਜ਼ਾਰ ਥੋੜਾ।